ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਗਪ੍ਰੀਤ ਸਿੰਘ ਸਾਡੇ ਨਾਲ ਮੌਜੂਦ ਨੇ broadway immigrations ਤੋਂ। ਅੱਜ ਗੱਲ uk ਦੇ spouse visa ਦੀ ਕਰਾਂਗੇ। ਬਹੁਤ ਸਾਰੇ ਲੋਕਾਂ ਨੂੰ ਕਲੈਰਿਟੀ ਹੀ ਨਹੀਂ ਹੈ ਕਿ uk ਦੇ ਵਿੱਚ spouse visa ਹਜੇ ਵੀ ਬੜਾ ਆਸਾਨ ਹੈ, ਬੰਦ ਨਹੀਂ ਹੈ। Amarjit Singh Kanwar ਉਹਨਾਂ ਨੇ ਵੀ ਪਿਛਲੇ ਵੀਡੀਓ ਦੇ ਵਿੱਚ ਇਹਦੇ ਤੇ ਬਹੁਤ ਸਾਰੀਆਂ ਚੰਗੀਆਂ ਗੱਲਾਂ ਕੀਤੀਆਂ ਸੀ। ਸਾਡੇ ਨਾਲ ਅੱਜ ਜਗਪ੍ਰੀਤ ਜੀ ਨੇ। ਜਗਪ੍ਰੀਤ ਜੀ, ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ sir।
Thank you so much. Jagpreet ji, ਕਹਿੰਦੇ spouse visa uk ਦੇ ਵਿੱਚ ਮਾਸਟਰਸ ਦੇ ਲਈ ਹੁਣ ਵੀ ਆਸਾਨ ਹੈ ਤੇ ਬਹੁਤ ਵੱਡੀ ਗਿਣਤੀ 'ਚ ਵਿਦਿਆਰਥੀ ਜਾਂਦੇ ਨੇ। ਹੁਣ ਇੱਕ ਤਾਂ ਇਹ ਦੱਸੋ, ਇਹ ਵਹਿਮ ਬੜਾ ਚੱਲਦਾ ਹੈ ਲੋਕਾਂ 'ਚ, ਜਿਹੜਾ Kanwar ਸਾਹਿਬ ਨੇ ਵੀ ਕਲੀਅਰ ਕੀਤਾ ਵੀ ਇਕੱਲੀ ਡੀ ਵਾਲਿਆਂ ਨੂੰ spouse visa ਨਹੀਂ, ਸਧਾਰਨ ਜਿਹਨੇ ਇੱਥੇ BA ਕੀਤੀ ਹੈ ਉਹ ਵੀ ਜਾ ਸਕਦਾ spouse visa ਦੇ ਵਿੱਚ। ਕਿਹੜੀ ਕਿਹੜੀ ਆਪਸ਼ਨ ਹੈ, ਕਿੰਨੀਆਂ ਕੁ ਯੂਨੀਵਰਸਿਟੀਆਂ?
ਦੇਖੋ ਜੀ, spouse visa ਨੂੰ ਲੈ ਕੇ ਨਾ ਪਹਿਲਾਂ ਵੀ ਬਹੁਤ ਸਾਰੇ ਸਟੂਡੈਂਟਸ ਦੇ ਡਾਊਟਸ ਪੇਰੈਂਟਸ ਦੇ ਆਏ, ਜੋ ਪਿਛਲੇ ਸਾਲ ਕਹਿ ਲਓ ਵੀ ਇਕੱਤੀ ਦਸੰਬਰ ਦੋ ਹਜ਼ਾਰ ਤੇਈ ਤੱਕ ਸਟਾਪੇਜ ਆਇਆ ਸੀ ਕਿ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਜਨਵਰੀ ਤੋਂ ਬਾਅਦ Spouse ਜਿਹੜਾ ਉਹ ਨਹੀਂ ਜਾ ਪਾਊਗਾ, ਉਹ ਡਿਪੈਂਡੈਂਟ ਕੈਟੇਗਰੀ ਬੰਦ ਹੋ ਗਈ। ਕਈ ਵੀ ਚੀਜ਼ਾਂ ਨਾ ਸਰ ਬੰਦ ਨਹੀਂ ਹੁੰਦੀਆਂ ਹੁੰਦੀਆਂ, ਸਿਰਫ ਉਹਨਾਂ ਦਾ ਤੁਸੀਂ ਕਹਿ ਲਓ ਵੀ ਸਟਰਕਚਰ ਬਦਲਦਾ, ਉਹਨਾਂ ਦੀ ਮੋਰਫੋਲੋਜੀ ਬਦਲਦੀ ਹੈ, ਇੰਟਰਨਲੀ ਚੀਜ਼ਾਂ ਚੱਲਦੀਆਂ ਨੇ। ਹੁਣ ਚੇਂਜ ਕਿੱਥੇ ਆਇਆ? ਪਹਿਲਾਂ ਕੀ ਸੀਗਾ ਕਿ ਕੋਈ ਵੀ ਸਟੂਡੈਂਟ ਟੌਟ ਬੇਸਡ ਪ੍ਰੋਗਰਾਮ ਦੇ ਵਿੱਚ ਅਪਲਾਈ ਕਰਦਾ ਸੀ, ਉਹ Spouse ਦੇ ਨਾਲ ਜਾ ਸਕਦਾ ਸੀ, ਓਪਨ ਸੀ। ਸੋ ਮਈ ਦੋ ਹਜ਼ਾਰ ਚੌਵੀ ਦਾ ਜਿਹੜਾ ਇਨਟੇਕ ਸੀਗਾ, ਉਹਨੇ ਬਿਲਕੁਲ ਕਨਫਿਊਜ਼ਨਸ ਨੂੰ ਦੂਰ ਕਰਤਾ। ਯੂਨੀਵਰਸਿਟੀਜ਼ ਨੇ with the approval of U K visa immigration ਕੁਝ ਸਪੈਸੀਫਿਕ ਪ੍ਰੋਗਰਾਮਸ ਓਪਨ ਕੀਤੇ। ਹੁਣ ਉਹ ਪ੍ਰੋਗਰਾਮਸ ਕਿਹੜੇ ਸੀਗੇ? ਉਹ ਪ੍ਰੋਗਰਾਮ ਸੀਗੇ ਰਿਸਰਚ ਬੇਸਡ। ਹੁਣ ਜਦੋਂ ਰਿਸਰਚ ਦੀ ਗੱਲ ਆਉਂਦੀ ਹੈ ਨਾ, ਤੇ ਮਾਈਂਡ 'ਚ ਸਭ ਤੋਂ ਪਹਿਲੀ ਗੱਲ ਕੀ ਆਉਂਦੀ ਹੈ? ਲਓ ਜੀ, ਰਿਸਰਚ ਕਰਨੀ ਹੈ, ਇਹ ਤਾਂ ਹੁਣ ਡੀ ਵਾਲਾ ਕੰਮ ਹੈ ਵੀ ਪਹਿਲਾਂ ਗ੍ਰੈਜੂਏਸ਼ਨ ਕਰਾਂਗੇ, ਫਿਰ ਮਾਸਟਰ ਡਿਗਰੀ ਕਰਾਂਗੇ, ਫਿਰ ਮਾਸਟਰ ਡਿਗਰੀ ਦੇ ਥੀਸਿਸ ਦੇ ਬਿਹਾਫ ਤੇ ਸਾਨੂੰ ਡੀ ਦੇ ਵਿੱਚ ਐਡਮਿਸ਼ਨ ਮਿਲੂਗੀ। ਉਹ ਇੱਕ ਲੰਬਾ ਚੌੜਾ ਪ੍ਰੋਸੈਸ ਹੈ, ਪੰਜ ਸਾਲ ਕੌਣ ਲਾਊਗਾ? ਸੋ ਇਹ ਇੰਡੀਆ ਦੇ ਵਿੱਚ ਕੀ ਹੈ ਕਿ ਇੰਡੀਆ ਦੇ ਵਿੱਚ ਇਹ ਸਿਸਟਮ ਚੱਲਦਾ ਜੋ ਇਹ ਅਕੈਡਮਿਕ ਤੁਸੀਂ ਇਹਦੀ ਕਹਿ ਲਓ ਵੀ ਹਾਇਰਾਰਕੀ ਹੈ, ਠੀਕ ਹੈ। ਬਟ ਕੁਝ ਪ੍ਰੋਗਰਾਮਸ uk ਦੇ ਵਿੱਚ ਜਾਂ ਤੁਸੀਂ ਕੈਨੇਡਾ ਦੇ ਵਿੱਚ ਜਾਂ ਕਿਸੇ ਹੋਰ ਕੰਟਰੀ 'ਚ ਵੀ ਦੇਖੋਗੇ ਤਾਂ ਜਿਹੜੇ ਮਾਸਟਰਸ ਪ੍ਰੋਗਰਾਮ ਨੇ ਨਾ, ਇਹ ਵੀ ਰਿਸਰਚ ਓਰੀਐਂਟਡ ਹੁੰਦੇ ਨੇ। ਸੋ ਇੱਥੇ ਕੀ ਹੈ, ਯੂਨੀਵਰਸਿਟੀਜ਼ ਨੇ research oriented masters program design ਕੀਤੇ ਔਰ ਉਹ ਸਟੂਡੈਂਟਸ ਦੇ ਲਈ ਓਪਨ ਕੀਤੇ, ਔਰ ਇਹ ਟੀਅਰ ਫੋਰ ਕੈਟਾਗਰੀ 'ਚ ਹੀ ਆਉਂਦੇ। ਜੇ ਆਪਾਂ ਡੀ ਦੀ ਗੱਲ ਕਰਦੇ ਨਾ, ਉਹਦਾ ਵੀਜ਼ਾ ਹੀ ਬਦਲ ਜਾਂਦਾ, ਉਹ ਟੀਅਰ ਟੂ 'ਚ ਚਲਾ ਜਾਂਦਾ। ਸੋ ਇਹ ਟੀਅਰ ਫੋਰ ਕੈਟਾਗਰੀ 'ਚ ਹੀ ਆਉਂਦੇ ਨੇ। ਸੋ ਇਹਦੇ ਵਿੱਚ ਸਟੂਡੈਂਟ ਕੀ ਹੈ, ਅਪਲਾਈ ਕਰ ਸਕਦੇ। ਹੁਣ ਅਪਲਾਈ ਕੌਣ ਕੌਣ ਕਰ ਸਕਦਾ? ਉੱਥੇ ਫੇਰ ਗੱਲ ਆ ਗਈ ਜੀ, ਪ੍ਰੋਗਰਾਮ ਦੀ ਸਿਲੈਕਸ਼ਨ ਕੀ ਹੈ। ਹੁਣ ਮੰਨ ਲਓ ਜੇ ਤੁਸੀਂ ਮੈਡੀਕਲ ਪ੍ਰੋਗਰਾਮ 'ਚ ਜਾਣਾ ਹੈ ਤਾਂ ਉਹਦੇ ਲਈ ਤੁਹਾਡੇ ਕੋਲ ielts ਹੋਣਾ ਜ਼ਰੂਰੀ ਹੈ, ਸਾਢੇ ਛੇ ਬੈਂਡ। ਪੀਟੀਈ ਹੈਗਾ ਤੇ ਓਵਰਆਲ ਤਰੇਹਠ ਚੁਰੰਜਾ ਚਾਹੀਦਾ।
ਫਿਰ ਗੱਲ ਆਉਂਦੀ ਹੈ ਜੀ, ਤੁਸੀਂ ਇੰਜੀਨੀਅਰਿੰਗ ਬੇਸਡ ਪ੍ਰੋਗਰਾਮ 'ਚ ਜਾਣਾ, ਉਹਦੇ 'ਚ ਵੀ ielts ਦੀ ਰਿਕੁਆਇਰਮੈਂਟ ਹੈ ਕਿਤੇ ਓਵਰਆਲ ਛੇ ਦੀ ਹੈ। ਬਹੁਤ ਸਾਰੇ ਸਰ ਇੱਕ ਪ੍ਰੋਗਰਾਮ ਨੇ ਬਿਜ਼ਨਸ ਓਰੀਐਂਟਡ, ਉਹਨਾਂ ਦੇ ਵਿੱਚ without ielts ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਕੰਡੀਸ਼ਨ ਕੀ ਹੈ ਕਿ ਤੁਹਾਡੀ ਗ੍ਰੈਜੂਏਸ਼ਨ ਜਿਹੜੀ ਹੈ ਉਹ ਇੰਗਲਿਸ਼ ਮੀਡੀਅਮ 'ਚ ਹੋਣੀ ਚਾਹੀਦੀ ਹੈ। ਹੁਣ ਇੱਥੇ ਫੇਰ ਉਹੀ ਗੱਲ ਆ ਗਈ ਜੋ ਆਪਾਂ ਪਹਿਲਾਂ ਵੀ ਇੱਕ ਦੋ ਵਾਰੀ ਗੱਲ ਕਰ ਚੁੱਕੇ ਹਾਂ, ਸਿਲੈਕਸ਼ਨ ਤੇ ਪਲੱਸ ਤੁਹਾਡਾ ਪ੍ਰੋਫਾਈਲ ਕੀ ਹੈ। ਸੋ ਜੇ ਜਿਵੇਂ ਤੁਸੀਂ ਪੁੱਛਿਆ ਕਿ ਬੀਏ ਵਾਲਾ ਵੀ ਜਾ ਸਕਦਾ ਕਿ ਨਹੀਂ ਜਾ ਸਕਦਾ, ਬੀਏ ਵਾਲਾ ਵੀ ਡੈਫੀਨੇਟਲੀ ਜਾ ਸਕਦਾ ਹੈ, ਬਸ਼ਰਤੇ ਉਹਦੀ ਗ੍ਰੈਜੂਏਸ਼ਨ ਜਿਹੜੀ ਹੈ ਉਹ ਇੰਗਲਿਸ਼ ਮੀਡੀਅਮ 'ਚ ਹੋਣੀ ਚਾਹੀਦੀ ਹੈ ਔਰ ਮਿਨੀਮਮ ਉਹਦੇ ਕੋਲ ਪਚਵੰਜਾ ਪਰਸੈਂਟ ਨੰਬਰ ਹੋਣੇ ਚਾਹੀਦੇ ਓਵਰਆਲ, ਔਰ ਉਹਦਾ ਅਗਰ ਛੇ ਸੱਤ ਸਾਲ ਅੱਠ ਸਾਲ ਦਾ ਗੈਪ ਵੀ ਹੈ ਤਾਂ ਉਹ ਵੀ ਅਸੈਪਟਡ ਹੈ। ਸੋ ਮਈ ਤੋਂ ਲੈ ਕੇ ਹੁਣ ਤੱਕ ਜਨਵਰੀ ਦੋ ਹਜ਼ਾਰ ਪੱਚੀ ਦਾ ਇਨਟੇਕ ਵੀ ਆ ਗਿਆ, ਇਹਦੇ 'ਚ ਵੀ spouse visa ਦੀਆਂ ਐਪਲੀਕੇਸ਼ਨਸ ਇਕੁਅਲੀ ਅਪਰੂਵ ਹੋ ਰਹੀਆਂ ਨੇ ਉਸੇ ਹੀ ਰੇਸ਼ੋ ਦੇ ਨਾਲ ਜੋ ਕਿ ਆਪਾਂ ਦੋ ਹਜ਼ਾਰ ਤੇਈ ਦੇ ਵਿੱਚ ਦੇਖਦੇ ਸੀ ਕਿ ਬਹੁਤ ਵੀਜ਼ੇ ਆ ਰਹੇ ਸੀ। ਸੋ ਬਿਲਕੁਲ ਹੰਡਰਡ ਪਰਸੈਂਟ ਪੋਸੀਬਲ ਹੈ, ਬਟ ਉਹਦੇ 'ਚ ਗੱਲ ਕੀ ਹੈ, ਇੱਕ ਲਿਮੀਟੇਸ਼ਨ ਹੈ। ਪਹਿਲਾਂ ਨਾ ਯੂਨੀਵਰਸਿਟੀਜ਼ ਦੀਆਂ ਆਪਸ਼ਨ ਬਹੁਤ ਸੀ ਹਰ ਸਿਟੀ ਦੇ ਵਿੱਚ, ਹਰ ਕਾਉਂਟੀ ਦੇ ਵਿੱਚ, ਬਟ ਇੱਥੇ ਯੂਨੀਵਰਸਿਟੀਜ਼ ਥੋੜ੍ਹੀਆਂ ਜਿਹੀਆਂ ਸਪੈਸੀਫਿਕ ਨੇ, ਲਿਮਟਿਡ ਨੇ, ਪ੍ਰੋਗਰਾਮਸ ਉਹਨਾਂ ਦੇ ਵਿੱਚ ਹਰ ਟ੍ਰੇਡ ਨੂੰ ਲੈ ਕੇ ਓਪਨ ਹੈ। ਸੋ ਸਿਰਫ ਗੱਲ ਕੀ ਹੈ, ਆਪਣੇ ਮਨ ਨੂੰ ਸਮਝਾਉਣਾ ਹੈ ਕਿ ਜੇ ਮੈਨੂੰ ਲੰਡਨ ਤੋਂ ਤਕਰੀਬਨ ਦੋ ਘੰਟੇ ਦੀ ਦੂਰੀ ਤੇ ਵੀ ਕੁਝ ਮਿਲਦਾ ਹੈ ਤੇ ਮੈਂ ਜਾਣ ਨੂੰ ਤਿਆਰ ਹਾਂ ਜੇ ਮੇਰਾ ਹੱਲ ਹੋ ਰਿਹਾ। ਸੋ ਇਹ ਅਗਰ ਥਾਟ ਆਪਾਂ ਫਲੈਕਸੀਬਿਲਟੀ ਆਪਣੇ ਮਨ 'ਚ ਰੱਖ ਲੈਂਦੇ ਹਾਂ ਤਾਂ ਡੈਫੀਨੇਟਲੀ ਤੁਸੀਂ ਆਉਣ ਵਾਲਾ ਇਨਟੇਕ, ਅਗਲੇ ਸਾਲ ਦਾ ਮਈ ਦਾ ਜਿਹੜਾ ਇਨਟੇਕ ਹੈ, ਉਹਦੇ ਵੀ ਹੁਣ ਸਪਾਊਸ ਐਪਲੀਕੇਸ਼ਨਸ ਦੇ ਲਈ ਪ੍ਰੋਗਰਾਮਸ ਜਿਹੜੇ ਨੇ, ਰਿਸਰਚ ਪ੍ਰੋਗਰਾਮਸ ਜਿਹੜੇ ਨੇ, ਉਹ ਓਪਨ ਹੋ ਚੁੱਕੇ। ਸੋ ਬੇਫਿਕਰ ਹੋ ਕੇ ਐਪਲੀਕੇਸ਼ਨਸ ਨੂੰ ਲਾਂਚ ਕਰੋ।
ਚਲੋ, thank you so ਮੱਚ। ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਜਗਪ੍ਰੀਤ singh ਉਹਨਾਂ ਨੇ। ਨੱਬੇ ਦੋ ਸੌ ਅਠੱਤੀ ਨੱਬੇ ਦੋ ਸੌ ਅਠੱਤੀ ਹੈ, ਇਸ ਨੰਬਰ ਤੇ ਤੁਸੀਂ ਟੈਲੀਫੋਨ ਕਰਨਾ ਹੈ ਜ਼ਿਆਦਾ ਜਾਣਕਾਰੀ ਲਈ ਔਰ ਤੁਸੀਂ ਆਪਣੀ ਫਾਈਲ ਲਾਂਚ ਕਰ ਸਕਦੇ ਹੋ ਅਗਲੇ ਇਨਟੇਕਸ ਲਈ। ਹੁਣ spouse visa ਕਿਹੜੇ ਕਿਹੜੇ ਇਨਟੇਕਸ ਲਈ ਖੁੱਲ੍ਹ ਗਿਆ ਅੱਗੇ?
ਮਈ ਇਨਟੇਕ ਓਪਨ ਹੈ ਜੀ, ਸੋ ਨੀਅਰੈਸਟ ਮਈ ਹੈ, ਇਸ ਤੋਂ ਬਾਅਦ ਸਪਟੈਂਬਰ ਹੈ।
ਮਈ।
ਸੋ ਮਈ ਦੇ ਲਈ ਐਪਲੀਕੇਸ਼ਨਸ ਬਿਲਕੁਲ ਓਪਨ ਨੇ, ਯੂਨੀਵਰਸਿਟੀਜ਼ ਰਿਸਪੌਂਡ ਕਰ ਰਹੀਆਂ ਨੇ ਪ੍ਰੋਗਰਾਮਸ ਨੂੰ ਲੈ ਕੇ।
ਚਲੋ, thank you so much.
Thank you ਜੀ।
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।